ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi। ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਉਣੀ ਆ ਪੰਜਾਬੀ ਤੋਂ ਇਟਾਲੀਅਨ, ਉਹ ਵੀ ਤੁਹਾਡੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣ ਦੇ ਚਾਹਵਾਨ ਹੋ ਤਾਂ ਫਟਾਫਟ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਨੈਕਸਟ ਟੌਪਿਕ ਤੁਸੀਂ ਦੱਸ ਸਕਦੇ ਆ ਤੇ ਤੁਹਾਡੀ ਡਿਮਾਂਡ ਤੇ ਨੈਕਸਟ ਵੀਡੀਓ ਬਣ ਸਕਦੀ ਆ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡੇ ਦੂਸਰੇ ਚੈਨਲ European punjabi 365 ਨੂੰ ਸਬਸਕ੍ਰਾਈਬ ਨਹੀਂ ਕੀਤਾ, ਗੋ ਐਂਡ ਸਬਸਕ੍ਰਾਈਬ। ਜੇ ਤੁਹਾਡਾ ਕੋਈ ਵੀ ਕੁਐਸਚਨ ਹੋਵੇ ਤਾਂ ਸਾਨੂੰ ਉੱਥੇ ਜਾ ਕੇ ਪੁੱਛ ਸਕਦੇ ਆ ਤੇ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਮੈਨੂੰ ਫੋਲੋ ਕਰ ਲਓ, TikTok ਤੇ, Instagram ਤੇ, Facebook ਤੇ। ਸੋ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੀ ਡਿਮਾਂਡ ਵੀ ਇੱਕ ਭੈਣ ਨੇ ਕੀਤੀ ਸੀਗੀ, ਉਹ ਭੈਣ ਦਾ ਨਾਮ ਹੈਗਾ ਹਰਦੀਪ ਕੌਰ। ਜੇ ਸੌਰੀ ਜੇ ਮੈਂ ਗਲਤ ਨਾਮ ਲੈ ਲਿਆ ਹੋਵੇ, ਤੇ ਉਹਨਾਂ ਨੇ ਡਿਮਾਂਡ ਕੀਤੀ ਸੀਗੀ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਦੋਂ ਆਪਾਂ ਪਾਰਕ ਵਿੱਚ ਜਾਂਦੇ ਹਾਂ, ਕਿਹੜੀ ਗੱਲਬਾਤ ਹੁੰਦੀ ਬੱਚਿਆਂ ਦੇ ਨਾਲ, ਹਨਾ। ਇਹ ਨਹੀਂ ਕਹਿਣਾ ਵੀ ਕਈਆਂ ਨੇ ਇਹ ਸੋਚਣਾ ਵੀ ਇਹ ਤਾਂ ਪਾਰਕ ਵਾਲੀ ਗੱਲਬਾਤ ਹੈ ਅੱਜ ਦੀ ਵੀਡੀਓ ਦੇ ਵਿੱਚ ਵੀ ਅਸੀਂ ਕੀ ਸਿੱਖਣੀ। ਪਾਰਕ ਵਿੱਚ ਤਾਂ ਹਰੇਕ ਕੋਈ ਜਾਂਦਾ ਹੈ, ਹਰੇਕ ਕੋਈ ਗੱਲ ਕਰਦਾ ਹੈ, ਠੀਕ ਆ। ਤੇ ਇਹ ਮੁੰਡਿਆਂ ਲਈ ਵੀ ਜ਼ਰੂਰੀ ਆ, Ladies ਲਈ ਤਾਂ ਹੈ ਹੀ ਜ਼ਰੂਰੀ ਅੱਜ ਦੀ ਵੀਡੀਓ, ਠੀਕ ਆ। ਤੇ ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰਿਓ, ਜੇ ਤੁਹਾਡੀਆਂ ਮਾਵਾਂ ਭੈਣਾਂ ਹੈਗੀਆਂ ਘਰ ਦੇ ਵਿੱਚ ਤਾਂ ਵੀ ਤੁਸੀਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਅੱਜ ਦੀ ਵੀਡੀਓ ਨੂੰ, ਉਹਨਾਂ ਦੇ ਕੰਮ ਆਉਣ ਵਾਲੀ ਆ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਹੁੰਦਾ, ਕੋਸ਼ਿਸ਼ ਮੈਂ ਕੀਤੀ ਆ ਇਸ ਭੈਣ ਦੇ ਕਮੈਂਟ ਦੇ ਅਨੁਸਾਰ ਮਾਂ ਤੇ ਬੱਚੇ ਦੇ ਵਿਚਕਾਰ ਗੱਲਬਾਤ ਜਿਹੜੀ ਹੁੰਦੀ ਆ ਉਹ ਤੇ ਆਪਾਂ ਦੇਖਾਂਗੇ। ਸਤਿ ਸ੍ਰੀ ਅਕਾਲ ਮੇਰੇ ਪਿਆਰੇ, ਜੇ ਆਪਾਂ ਕਹਿਣਾ ਹੋਵੇ ਪੰਜਾਬੀ ਦੇ ਵਿੱਚ, ਇਟਾਲੀਅਨ ਦੇ ਵਿੱਚ ਇਹਨੂੰ ਬੋਲਣਾ ਆ buongiorno। Però buongiorno ਜਿਹੜਾ ਹੁੰਦਾ ਆਪਾਂ ਕਹਿੰਦੇ ਸਵੇਰ ਦੀ ਸਤਿ ਸ੍ਰੀ ਅਕਾਲ। ਜੇ ਆਪਾਂ ਕੱਲੀ ਸਤਿ ਸ੍ਰੀ ਅਕਾਲ ਬੁਲਾਣੀ ਹੁੰਦੀ ਹੈ ਇੱਥੇ ਇਟਲੀ ਦੇ ਵਿੱਚ, ਆਪਾਂ ਇਟਾਲੀਅਨ ਦੇ ਵਿੱਚ ਬੋਲਾਂਗੇ ਚਾਓ, ਠੀਕ ਆ। ਪਰ buongiorno ਇੱਥੇ ਕਹਿ ਦਿੰਦੇ ਆ ਸਤਿ ਸ੍ਰੀ ਅਕਾਲ ਨੂੰ ਵੀ, ਠੀਕ ਆ। ਸਤਿ ਸ੍ਰੀ ਅਕਾਲ ਮੇਰੇ ਪਿਆਰੇ ਹੁੰਦਾ ਆ amore, ਇੱਥੇ ਇਟਾਲੀਅਨ ਦੇ ਵਿੱਚ ਕਹਿੰਦੇ ਉਹਨੂੰ amore, ਠੀਕ ਆ। ਜਿਹਦਾ ਆਪਾਂ ਇੰਗਲਿਸ਼ ਨਹੀਂ ਕਹਿੰਦੇ ਲਵ ਵੀ ਫਲਾਨਾ ਧਮਕਾਨਾ ਕੀਨੂ ਸ਼ੀਨੂ ਜਾਨੂ ਮਾਨੂ ਸਾਰੇ, ਹੈ ਨਾ। ਇੱਥੇ ਇਟਲੀ ਦੇ ਵਿੱਚ ਸਿਰਫ ਇੱਕ ਨਾਮ ਆ amore, ਠੀਕ ਆ। Buongiorno amore। ਹੁਣ ਅੱਗੇ ਮਾਂ ਕੀ ਕਹਿੰਦੀ? ਸਤਿ ਸ੍ਰੀ ਅਕਾਲ ਮਾਂ, ਬੱਚਾ ਮਾਂ ਨੂੰ ਜਵਾਬ ਦਿੰਦਾ, ਠੀਕ ਆ। ਹੁਣ ਬੱਚਾ ਕੀ ਕਹੂਗਾ? Buongiorno mamma। ਇੱਥੇ ਮੰਮਾ ਨਹੀਂ ਕਹਿੰਦੇ, ਇੱਥੇ ਮਾਮਾ ਕਹਿੰਦੇ ਆ, ਠੀਕ ਆ। ਇਹ ਆ ਦੀ ਆਵਾਜ਼ ਦਿੰਦੀ ਆ, ਠੀਕ ਆ। ਇਹ ਆ ਦੀ ਆਵਾਜ਼ ਦੇਣੀ, ਸੋ ਇਸ ਕਰਕੇ ਮਾਂ ਮਾਂ ਮਾਮਾ ਬੋਲਦੇ ਇੱਥੇ, ਠੀਕ ਆ। ਹੁਣ ਅੱਗੇ ਕੀ ਹੁੰਦਾ? ਕੀ ਤੂੰ ਚੰਗੀ ਤਰ੍ਹਾਂ ਸੋਇਆ? ਮਾਂ ਆਪਣੇ ਬੱਚੇ ਨੂੰ ਪੁੱਛਦੀ, ਜਾਂ ਫਿਰ ਤੁਹਾਨੂੰ ਤੁਹਾਡਾ ਕੋਈ ਦੋਸਤ ਪੁੱਛ ਲੈਂਦਾ ਵੀ ਕੀ ਤੂੰ ਰਾਤ ਚੰਗੀ ਤਰ੍ਹਾਂ ਸੋਇਆ ਸੀਗਾ, ਤੇ ਉਹ ਤੁਹਾਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਪੁੱਛੂਗਾ, ਜਾਂ ਫਿਰ ਤੁਸੀਂ ਅਗਲੇ ਸਾਹਮਣੇ ਵਾਲੇ ਪਰਸਨ ਨੂੰ ਕਿੱਦਾਂ ਇਟਾਲੀਅਨ ਦੇ ਵਿੱਚ ਪੁੱਛਣਾ ਆ? Hai dormito bene? Hai dormito, dormire ਹੈਗੀ ਮੇਨ ਵਰਬ ਦੀ ਫਾਰਮ dormire। So next video ਵਰਬਾਂ ਦੀ ਆ ਰਹੀ ਆ, so must watch next video ਵਰਬਾਂ ਦੀ, ਠੀਕ ਹੈ। ਇੰਪੋਰਟੈਂਟ ਵਰਬ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ।
Dormire ਹੁੰਦਾ ਸੋਣਾ, dormito ਹੁੰਦਾ ਵੀ ਸੁੱਤਾ, ਠੀਕ ਹੈ, ਤੂੰ ਚੰਗੀ ਤਰ੍ਹਾਂ ਸੁੱਤਾ ਸੀਗਾ। Bene ਹੁੰਦਾ ਚੰਗੀ ਤਰ੍ਹਾਂ ਦੇ ਨਾਲ। Hai dormito bene? Hai ਇੱਥੇ ਤਾਂ ਲਗਾਇਆ ਕਿਉਂਕਿ ਉਹਨੇ ਸਾਹਮਣੇ ਵਾਲੇ ਤੂੰ ਨੂੰ ਕੁਐਸਚਨ ਪੁੱਛਿਆ ਇੱਕ ਪਰਸਨ ਨੂੰ ਵੀ ਕੀ ਤੂੰ ਚੰਗੀ ਤਰ੍ਹਾਂ ਸੁੱਤਾ ਸੀਗਾ। ਜੇ ਮੈਂ ਇੱਥੇ ਆਪਣੀ ਗੱਲ ਕਰਦੀ io ho, ਮੈਂ ਇੱਥੇ ho ਲੈਣਾ ਸੀ। Hai ਇੱਥੇ ਤਾਂ ਲਗਾਇਆ ਕਿਉਂਕਿ ਸਾਹਮਣੇ ਵਾਲੇ ਤੂੰ hai, ਠੀਕ ਆ। ਜੇ ਆਪਾਂ ਹੀ ਸ਼ੀ ਦੀ ਗੱਲ ਕਰਦੇ, lui lei ਦੀ ਗੱਲ ਕਰਦੇ, ਫਿਰ ਆਪਾਂ ਲਾਣਾ ਸੀ o, io, sorry, a। Io ho, tu hai, lui lei ha। H A ਹਾਂ ਨਹੀਂ ਕਹਿਣਾ, ਇਹਨੂੰ ਕਹਿਣਾ ਆ। ਸੇਮ ਇਸੇ ਤਰ੍ਹਾਂ ਦੇ ਨਾਲ ਇੱਥੇ ਹਾਈ ਨਹੀਂ ਕਹਿਣਾ, ਇੱਥੇ ਕਹਿਣਾ hai। Hai dormito bene? ਅੱਗੇ ਹੈਗਾ ਹਾਂ, ਮੈਂ ਚੰਗੀ ਤਰ੍ਹਾਂ ਸੋਇਆ ਸੀ। ਅੱਗੇ ਤੁਸੀਂ ਰਿਸਪੌਂਸ ਵੀ ਉਹਨੂੰ ਕਰਨਾ ਨਾ ਵੀ ਹਾਂ, ਮੈਂ ਚੰਗੀ ਤਰ੍ਹਾਂ ਸੋਇਆ ਸੀ ਜਾਂ ਮੈਂ ਚੰਗੀ ਤਰ੍ਹਾਂ ਸੁੱਤੀ ਸੀਗੀ। ਕਿੱਦਾਂ ਉਹਨੂੰ ਇਟਾਲੀਅਨ ਦੇ ਵਿੱਚ ਕਹਿਣਾ? Sì, ho dormito bene। ਬਾਕੀ ਸਾਰਾ ਸੈਂਟੈਂਸ ਸੇਮ ਹੀ ਹੈਗਾ ਆ। ਮੋਹਰੇ ਕੀ ਲਗਾ ਦੇਣਾ? Sì, ਮਤਲਬ ਹਾਂ। Sì, ho dormito bene। ਅੱਗੇ ਹੈਗਾ ਕੀ ਤੂੰ ਰੋਟੀ ਖਾਣਾ ਚਾਹੁੰਦਾ ਹਾਂ? ਤੁਹਾਨੂੰ ਮਾਂ ਬੱਚੇ ਨੂੰ ਪੁੱਛਦੀ ਆ ਜਾਂ ਹਸਬੰਡ ਵਾਈਫ ਨੂੰ ਪੁੱਛਦੇ ਵੀ ਤੂੰ ਰੋਟੀ ਖਾਣੀ ਆ, ਜਾਂ ਦੋਸਤ ਵੀ ਪੁੱਛਦੇ ਆ ਵੀ ਕੀ ਤੂੰ ਰੋਟੀ ਖਾਣੀ ਆ। ਕਿੱਦਾਂ ਆਪਾਂ ਇਟਾਲੀਅਨ ਦੇ ਵਿੱਚ ਪੁੱਛਾਂਗੇ ਜਾਂ ਫਿਰ ਤੁਹਾਨੂੰ ਕੋਈ ਕਿੱਦਾਂ ਪੁੱਛੂਗਾ? Vuoi fare colazione? Colazione ਹੁੰਦਾ ਮੀਨ ਸਵੇਰ ਦਾ ਬ੍ਰੈਕਫਾਸਟ, ਸਵੇਰ ਦਾ ਨਾਸ਼ਤਾ, ਉਹਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ colazione। Vuoi fare ਹੁੰਦਾ ਹੈ ਕਰਨਾ ਜਾਂ ਖਾਣਾ, ਠੀਕ ਆ। ਖਾਣੇ ਦੀ ਵੈਸੇ ਮੇਨ ਵਰਬ ਦੀ ਫਾਰਮ ਹੈਗੀ mangiare। ਇੱਥੇ fare ਲਿਖਿਆ ਹੈ, ਇਹ ਵੀ ਚੱਲਦਾ ਹੈ, ਠੀਕ ਹੈ। ਤੂੰ ਰੋਟੀ ਖਾਣੀ ਚਾਹੁੰਦਾ ਹੈ, ਠੀਕ ਆ। Vuoi fare colazione? ਹਾਂਜੀ, ਜੇ ਤੁਸੀਂ ਕਹਿਣਾ ਹੋਵੇ ਹਾਂ, ਹਾਂ ਮੈਨੂੰ ਦੁੱਧ ਤੇ ਰੋਟੀ ਚਾਹੀਦੀ ਹੈ, ਮੈਂ ਦੁੱਧ ਤੇ ਰੋਟੀ ਖਾਣੀ ਚਾਹੁੰਦਾ ਹਾਂ ਜਾਂ ਫਿਰ ਮੈਂ ਚਾਹੁੰਦੀ ਹਾਂ। ਆਓ ਆਪਾਂ ਦੇਖਦੇ ਹਾਂ ਇਹਨੂੰ ਆਪਾਂ ਇਟਾਲੀਅਨ ਦੇ ਵਿੱਚ ਕਿੱਦਾਂ ਸੈਂਟੈਂਸ ਬਣਾਵਾਂਗੇ। Sì, voglio il latte e il pane। Sì ਮਤਲਬ ਹਾਂ, voglio ਹੁੰਦਾ ਹੈ ਚਾਹੁਣਾ, ਵੀ ਮੈਂ ਚਾਹੁੰਦਾ ਜਾਂ ਫਿਰ ਮੈਂ ਚਾਹੁੰਦੀ ਹਾਂ। ਕੀ ਚਾਹੁੰਦੀ ਹਾਂ? Il latte, latte ਹੁੰਦਾ ਹੈ ਦੁੱਧ, e ਅਤੇ il pane, pane ਹੁੰਦੀ ਆ ਬ੍ਰੈਡ ਆ, ਰੋਟੀ, ਠੀਕ ਆ। Latte ਦੁੱਧ ਤੇ pane ਹੁੰਦਾ bread. Sì, voglio il latte e il pane। ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਸੌਖੀ ਲੱਗੂਗੀ ਤੁਹਾਨੂੰ। ਸੋ ਜਿਹੜੇ ਮੇਰੇ ਨਾਲ ਸਟਾਰਟਿੰਗ ਤੋਂ ਜੁੜੇ ਹੋਏ ਆ, ਉਹਨਾਂ ਨੂੰ ਵੀਡੀਓ ਸੌਖੀ ਲੱਗੂਗੀ ਕਿਉਂਕਿ ਉਹਨਾਂ ਨੇ ਮੇਰੇ ਸਟਾਰਟਿੰਗ ਜ਼ੀਰੋ ਤੋਂ ਵੀਡੀਓਜ਼ ਦੇਖੀਆਂ, ABC ਤੋਂ ਮੈਂ ਤੁਹਾਨੂੰ ਸ਼ੁਰੂ ਕਰਾਈਆਂ ਸੀਗੀਆਂ। ਸੋ ਆਪਾਂ ਸੈਂਟੈਂਸ ਬਣਾਉਂਦੇ, ਵਿੱਚ ਵਿੱਚ ਮੈਂ ਉਹ ਵੀ ਰਿਪੀਟ ਕਰੀ ਜਾਣੀ ਆ ਤਾਂ ਕਿ ਤੁਹਾਨੂੰ ਥੋੜਾ ਰਿਵਾਈਵ ਹੋਈ ਜਾਵੇ ਤੁਹਾਡਾ ਲਾਸਟ ਕਲਾਸਿਸ, ਠੀਕ ਆ, ਭੁੱਲੋ ਨਾ ਤੁਸੀਂ। ਹੁਣ ਅੱਗੇ ਹੈਗਾ ਆ ਨੈਕਸਟ ਸੈਂਟੈਂਸ, ਕੀ ਤੂੰ ਪਾਰਕ ਜਾਣ ਲਈ ਤਿਆਰ ਹੈ? ਮਾਂ ਇੱਕ ਆਪਣੇ ਬੱਚੇ ਨੂੰ ਪੁੱਛਦੀ, ਪਿਓ ਇੱਕ ਆਪਣੇ ਬੱਚੇ ਨੂੰ ਪੁੱਛਦਾ, ਜਾਂ ਤੁਸੀਂ ਕਿਸੇ ਬੱਚੇ ਨੂੰ ਪੁੱਛਣਾ, ਠੀਕ ਹੈ, ਜਾਂ ਤੁਹਾਨੂੰ ਕੋਈ ਪੁੱਛਦਾ ਕਿ ਤੂੰ ਪਾਰਕ ਜਾਣ ਲਈ ਤਿਆਰ ਹੈ? ਇਹਨੂੰ ਆਪਾਂ ਇਟਾਲੀਅਨ ਦੇ ਵਿੱਚ ਕਿੱਦਾਂ ਕਵਾਂਗੇ? Sei pronto per andare al parco? Sei ਤੂੰ ਲਗਾਇਆ, Sei ਕਿ ਤਾਂ ਲਗਾਇਆ ਵੀ ਉਹਨੇ ਸਾਹਮਣੇ ਵਾਲੇ ਨੂੰ ਕੁਐਸਚਨ ਪੁੱਛਿਆ। Pronto, pronto ਹੁੰਦਾ ਤਿਆਰ। ਕਾਹਦੇ ਲਈ ਤਿਆਰ ਆ ਤੂੰ? Per ਲਈ, andare ਜਾਣ ਲਈ, al parco, parco ਹੁੰਦੀ ਆ ਪਾਰਕ। ਕੀ ਰਿਸਪੌਂਸ ਕਰਦਾ ਆਪਣੀ ਮਾਂ ਨੂੰ? ਹਾਂ ਮਾਂ, ਮੈਂ ਪਾਰਕ ਖੇਡਣਾ, ਮੈਂ ਸੌਰੀ, ਮੈਂ ਖੇਡਣਾ ਚਾਹੁੰਦਾ ਹਾਂ, ਵੀ ਹਾਂ ਮੈਂ ਤਿਆਰ ਹਾਂ, ਮੈਂ ਖੇਡਣਾ ਚਾਹੁੰਦਾ ਹਾਂ। ਇਟਾਲੀਅਨ ਦੇ ਵਿੱਚ ਕੀ ਕਹੂਗਾ? Sì, ਹਾਂ, mamma voglio giocare। Mamma ਮਤਲਬ ਮਾਂ ਜਾਂ ਫਿਰ ਮੰਮੀ ਵੀ, voglio ਹੁੰਦਾ ਮੈਂ ਚਾਹੁੰਦਾ ਹਾਂ, ਕੀ ਕਰਨਾ ਚਾਹੁੰਦਾ ਹਾਂ? Giocare ਮਤਲਬ ਮੈਂ ਖੇਡਣਾ ਚਾਹੁੰਦਾ ਹਾਂ। Giocare verb ਦੀ ਫਾਰਮ ਹੈ, giocare ਖੇਡਣਾ। Sì mamma, voglio giocare। ਹੁਣ ਮਾਂ ਬੱਚੇ ਨੂੰ ਕੀ ਕਹਿੰਦੀ ਹੈ? ਕਿਰਪਾ ਕਰਕੇ ਜੁੱਤੇ ਪਾ ਲਵੋ, ਠੀਕ ਹੈ, ਆਪਣੇ ਬੂਟ ਪਾ ਲੈ ਜੇ ਤੂੰ ਜਾਣਾ ਹੈ ਪਾਰਕ ਵਿੱਚ। ਉਹ ਕਿੱਦਾਂ ਆਪਾਂ ਨੂੰ ਇਟਾਲੀਅਨ ਦੇ ਵਿੱਚ ਆਪਣੇ ਬੱਚਿਆਂ ਨੂੰ ਕਹਿਣਾ? Metti le scarpe per favore। Metti, mettere ਹੁੰਦਾ ਹੈ ਕਿ ਚੀਜ਼ ਪਾਉਣੀ, ਠੀਕ ਹੈ। Metti le scarpe ਹੁੰਦਾ ਹੈ ਜੁੱਤੇ, per favore ਹੁੰਦਾ ਹੈ ਕਿਰਪਾ ਕਰਕੇ, ਠੀਕ ਹੈ। Metti le scarpe per favore। ਅੱਗਾ ਹੈਗਾ 10ਵਾਂ ਸਾਡਾ ਸੈਂਟੈਂਸ। ਨੌ ਸੈਂਟੈਂਸ ਤੁਸੀਂ ਪੜ੍ਹ ਲਿਆ। ਜੇ ਹਾਲੇ ਤੱਕ ਵੀ ਵੀਡੀਓ ਲਾਈਕ ਨਹੀਂ ਕੀਤੀ ਤਾਂ ਫਟਾਫਟ ਕਰ ਦਿਓ। ਮੈਂ ਤੁਹਾਨੂੰ ਰਿਵਾਈਵ ਕਰਾ ਦਿੱਤਾ। ਚੈਨਲ ਸਬਸਕ੍ਰਾਈਬ ਕਰ ਦਿਓ, ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਲਓ, ਟਿਕਟੌਕ ਤੇ ਮੈਨੂੰ ਫੋਲੋ ਕਰ ਲਓ ਤੇ ਫੇਸਬੁੱਕ ਤੇ ਵੀ ਸਾਡੇ ਦੂਸਰੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਓ। ਅਗਲਾ 10ਵਾਂ ਸੈਂਟੈਂਸ ਹੈਗਾ, ਮਾਂ ਦੇਖੋ ਕੁੱਤਾ। ਬੱਚਾ ਆਪਣੀ ਮਾਂ ਨੂੰ ਕਹਿੰਦਾ, ਮੰਮਾ ਉਧਰ ਦੇਖੋ, ਦੇਖੋ ਕੁੱਤਾ, ਠੀਕ ਆ। ਮੈਂ ਸ਼ਾਰਟ ਵਿੱਚ ਤਾਂ ਲਿਖਿਆ ਕਿਉਂਕਿ ਜਗ੍ਹਾ ਨਹੀਂ ਸੀਗੀ, ਇਸ ਕਰਕੇ ਮੈਂ ਸ਼ਾਰਟ ਸ਼ਾਰਟ ਬਣਾ ਕੇ ਲਿਖ ਦਿੱਤੇ। ਮੰਮਾ ਉਹ ਦੇਖੋ ਇੱਕ ਕੁੱਤਾ। ਕੁੱਤਾ ਹੋ ਸਕਦਾ ਹੈ, ਕੋਈ ਗੱਡੀ ਹੋ ਸਕਦੀ ਹੈ, ਕੋਈ ਬੱਚਾ ਹੋ ਸਕਦਾ ਹੈ, ਕੋਈ ਖਿਡੌਣਾ ਹੋ ਸਕਦਾ, ਕੋਈ ਫੁੱਟਬਾਲ ਹੋ ਸਕਦਾ, ਕੁਝ ਵੀ ਹੋ ਸਕਦਾ। ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਇੱਥੇ ਕੁੱਤੇ ਬਿੱਲੀਆਂ ਜ਼ਿਆਦਾ ਹੁੰਦੇ, ਸੋ ਇਸ ਕਰਕੇ ਮੈਂ ਕੁੱਤਾ ਲਿਖ ਦਿੱਤਾ। ਉਹ ਕਿੱਦਾਂ ਇਟਾਲੀਅਨ ਦੇ ਵਿੱਚ ਕਹੂਗਾ ਆਪਣੀ ਮਾਂ ਨੂੰ? Mamma guarda। Guarda ਹੁੰਦਾ ਵੀ ਦੇਖੋ, ਠੀਕ ਆ। Guardare ਹੈਗੀ ਇਹਦੀ ਮੇਨ ਵਰਬ ਦੀ ਫਾਰਮ। Guardare ਹੁੰਦਾ ਦੇਖਣਾ, guarda ਹੁੰਦਾ ਵੀ ਦੇਖੋ। Un ਇੱਕ, cane ਕੁੱਤਾ। Mamma guarda un cane। 11ਵਾਂ ਹੈਗਾ ਹਾਂ। ਮਾਂ ਨੇ ਰਿਸਪੌਂਸ ਵੀ ਹੁਣ ਅੱਗੇ ਕਰਨਾ ਜਵਾਕ ਨੂੰ, ਹੈ ਨਾ? ਹਾਂ, ਇਹ ਬਹੁਤ ਪਿਆਰਾ ਹੈ, ਮਤਲਬ ਬਹੁਤ ਸੋਹਣਾ ਕੁੱਤਾ ਹੈ ਜਿਹਨੂੰ ਆਪਾਂ ਕਹਿ ਦਈਏ। ਆਪਾਂ ਇਟਾਲੀਅਨ ਦੇ ਵਿੱਚ ਕਿੱਦਾਂ ਰਿਸਪੌਂਸ ਕਰਨਾ ਹੈ ਬੱਚੇ ਨੂੰ? Sì, è molto carino। Sì ਹੁੰਦਾ ਹਾਂ, è molto ਹੁੰਦਾ ਬਹੁਤ, carino ਹੁੰਦਾ ਜਿਹੜੀ ਚੀਜ਼ ਸਾਨੂੰ ਪਿਆਰੀ ਲੱਗੇ, carino, ਠੀਕ ਆ। ਉਹਨੂੰ ਕਹਿਣਾ carino। Sì, è molto carino। 12ਵਾਂ ਹੈਗਾ, ਕੀ ਮੈਂ ਝੂਲੇ ਤੇ ਜਾ ਸਕਦਾ ਹਾਂ? ਪਰਮਿਸ਼ਨ ਲੈ ਰਿਹਾ ਬੱਚਾ ਆਪਣੀ ਮਾਂ ਤੋਂ, ਪੁੱਛ ਰਿਹਾ ਹੈ ਤੁਹਾਡੇ ਤੋਂ, ਤੁਹਾਡਾ ਬੱਚਾ ਪੁੱਛ ਰਿਹਾ ਵੀ ਕੀ ਮੈਂ ਝੂਲੇ ਤੇ ਜਾ ਸਕਦਾ ਹਾਂ? ਇਟਾਲੀਅਨ ਦੇ ਵਿੱਚ ਤੁਹਾਨੂੰ ਕਿੱਦਾਂ ਪੁੱਛੇਗਾ? Posso andare sull'altalena? Posso andare sull'altalena, ਠੀਕ ਆ। Posso andare sull'altalena। Posso ਹੁੰਦਾ ਸਕਦਾ, andare ਹੁੰਦਾ ਜਾ ਸਕਦਾ, ਜਾਣਾ, sul ਘਰ ਤੇ, Altalena, altalena ਹੁੰਦਾ ਹੈ ਝੂਲੇ ਤੇ, ਠੀਕ ਆ। Posso andare sull'altalena? ਅੱਗੇ ਹੈਗਾ ਵੀ ਹਾਂ ਠੀਕ ਆ, ਵੀ ਧਿਆਨ ਨਾਲ ਜਾਈ। ਮਾਂ ਨੇ ਕਹਿਣਾ ਵੀ ਠੀਕ ਹੈ, ਤੂੰ ਧਿਆਨ ਨਾਲ ਜਾਈ, ਠੀਕ ਆ। ਇਟਾਲੀਅਨ ਦੇ ਵਿੱਚ ਕਿੱਦਾਂ ਕਹੋਗੇ ਤੁਸੀਂ? ਰਿਸਪੌਂਸ ਕਿੱਦਾਂ ਕਰੋਗੇ ਆਪਣੇ ਬੱਚੇ ਨੂੰ? Va bene, ma stai attento. ਇੱਥੇ ma, ma ਨਹੀਂ ਆ ਗਈ ਹੈਗੀ, ਇੱਥੇ ਨਾਰਮਲੀ ਕਹਿੰਦੇ ma, ਠੀਕ ਆ। Ma stai attento. Va bene ਹੁੰਦਾ ਹੈ ਵੀ ਠੀਕ ਆ, ma stai ਹੁੰਦਾ ਹੈ ਵੀ ਰਹੀਂ, ਧਿਆਨ ਨਾਲ ਰਹੀਂ, ਠੀਕ ਆ। Attento ਹੁੰਦਾ ਧਿਆਨ ਨਾਲ, ਠੀਕ ਆ। Ma stai attento, ਠੀਕ ਆ। Attento ਹੁੰਦਾ ਧਿਆਨ, stai ਹੁੰਦਾ ਵੀ ਰਹੀਂ, ਠੀਕ ਆ, ਧਿਆਨ ਨਾਲ ਰਹੀਂ। ਹੁਣ ਆਪਾਂ ਇੱਕ ਵਾਰੀ ਫੇਰ ਸਾਰੀਆਂ ਰਿਪੀਟ ਕਰਦੇ ਆ 13 ਦੇ 13 ਸੈਂਟੈਂਸ। ਸੋ ਜੇ ਤੁਹਾਡਾ ਵੀ ਕੋਈ ਟੌਪਿਕ ਹੋਵੇ, ਫਟਾਫਟ ਨੀਚੇ ਕਮੈਂਟ ਡਾਊਨ ਬਲੋ ਕਰੋ ਤਾਂ ਕਿ ਮੈਂ ਨੈਕਸਟ ਟੌਪਿਕ ਤੇ ਵੀਡੀਓ ਬਣਾਵਾਂ। ਬਟ ਜਿਹੜੀ ਨੈਕਸਟ ਵੀਡੀਓ ਆਣੀ ਆ, ਉਹ ਸਾਰੀਆਂ ਵਰਬ ਦੀ ਫਾਰਮਸ ਤੇ ਆਣੀ ਆ, so must watch next video. So ਜਿਹਨਾਂ ਲਾਸਟ ਵੀਡੀਓਜ਼ ਨਹੀਂ ਦੇਖੀਆਂ, ਸੋ ਪਲੀਜ਼ ਦੇਖੋ। ਤੇ ਵਿਊ ਘੱਟ ਬਹੁਤ ਬਹੁਤ ਆਉਂਦੀ ਹੈ, ਤੁਸੀਂ ਸ਼ੇਅਰ ਨਹੀਂ ਕਰਦੇ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਰਿਕੁਐਸਟ ਆ। ਹੁਣ ਅਗਲੇ ਆ ਜਾਓ, ਫਿਰ ਆਪਾਂ ਰਿਪੀਟ ਕਰਦੇ ਆ। ਸਤਿ ਸ਼੍ਰੀ ਅਕਾਲ ਮੇਰੇ ਪਿਆਰੇ, Buongiorno amore। Sat Sri ਅਕਾਲ ਮਾਂ, Buongiorno mamma। ਕੀ ਤੂੰ ਚੰਗੀ ਤਰ੍ਹਾਂ ਸੋਇਆ? Hai dormito bene? ਹਾਂ, ਮੈਂ ਚੰਗੀ ਤਰ੍ਹਾਂ ਸੋਇਆ। Sì, ho dormito bene. ਕੀ ਤੂੰ ਰੋਟੀ ਖਾਣਾ ਚਾਹੁੰਦਾ ਹਾਂ? Vuoi fare colazione? ਹਾਂ, ਮੈਨੂੰ ਦੁੱਧ ਤੇ ਰੋਟੀ ਚਾਹੀਦੀ ਹੈ। Sì, voglio il latte e il pane. ਕੀ ਤੂੰ ਪਾਰਕ ਜਾਣ ਲਈ ਤਿਆਰ ਹੈ? Sei pronto per andare al parco? ਹਾਂ ਮਾਂ, ਮੈਂ ਖੇਡਣਾ ਚਾਹੁੰਦਾ ਹਾਂ। Sì, mamma, voglio giocare. ਕਿਰਪਾ ਕਰਕੇ ਜੁੱਤੇ ਪਾ ਲਵੋ। Metti le scarpe, per favore. ਮਾਂ, ਦੇਖੋ ਇੱਕ ਕੁੱਤਾ। Mamma, guarda un cane. ਹਾਂ, ਇਹ ਬਹੁਤ ਪਿਆਰਾ ਹੈ। Sì, è molto carino. ਕੀ ਮੈਂ ਝੂਲੇ ਤੇ ਜਾ ਸਕਦਾ ਹਾਂ? ਜਾ ਸਕਦੀ ਹਾਂ? Posso andare sull'altalena? ਠੀਕ ਹੈ, ਧਿਆਨ ਨਾਲ। Va bene, ma stai attento. ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਹੈ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।